ਸਿੱਖਾਂ ਦੀ ਮਨੋਦਸ਼ਾ ਇੰਨੀ ਕਮਜ਼ੋਰ ਹੋ ਗਈ ਹੈ ਕਿ ਗੁਰਬਾਣੀ ਨੂੰ ਉਹ ਗੁਰੂ ਤਾਂ ਆਖ ਰਹੇ ਹਨ, ਪਰ ਪੂਜਾ ਤਸਵੀਰਾਂ ਦੀ ਕਰ ਰਹੇ ਹਨ। ਜਦੋਂ ਕੋਈ ਉਹਨਾਂ ਤਸਵੀਰਾਂ ਨੂੰ ਪਾਤਰ ਬਣਾ ਕੇ ਪੇਸ਼ ਕਰ ਦਿੰਦਾ ਹੈ, ਤਾਂ ਸਾਡੇ ਹਿਰਦੇ ਵਲੂੰਧਰੇ ਜਾਂਦੇ ਹਨ। ਮੈਂ ਹੈਰਾਨ ਹਾਂ ਕਿ ਪਾਤਰ ਬਣਾਉਣ ਲਈ ਸਮੱਗਰੀ ਤਾਂ ਅਸੀਂ ਆਪ ਹੀ ਉਹਨਾਂ ਨੂੰ ਦਿੱਤੀ ਹੈ, ਨਹੀਂ ਤਾਂ ਉਹਨਾਂ ਨੂੰ ਕੀ ਪਤਾ ਕਿ ਗੁਰੂ ਸਾਹਿਬਾਨ ਕਿਹੋ ਜਿਹੇ ਦਿਖਾਈ ਦਿੰਦੇ ਸਨ। ਚੌਧਰੀ ਬਣੇ ਲੋਕ ਅੱਜ ਉਸ ਘਟਨਾ ਨੂੰ ਸਾਂਝਾ ਕਰਕੇ ਆਪਣੇ ਨਾਮ ਚਮਕਾਉਣ ਲੱਗੇ ਹੋਏ ਹਨ। ਕੋਈ ਸਿੱਖਾਂ ਨੂੰ ਇਸ ਘਟਨਾ ਦਾ ਦੋਸ਼ੀ ਨਹੀਂ ਮੰਨਦਾ, ਜਦਕਿ ਮੈਨੂੰ ਤਾਂ ਇਹ ਸਿੱਖਾਂ ਦੀ ਗਲਤੀ ਨਜ਼ਰ ਆਉਂਦੀ ਹੈ। ਜਦੋਂ ਤੁਸੀਂ ਆਪਣੇ ਘਰਾਂ, ਦੁਕਾਨਾਂ, ਕਾਰੋਬਾਰਾਂ ਵਿੱਚ ਕਲਪਿਤ ਤਸਵੀਰਾਂ ਦੀ ਹੀ ਪੂਜਾ ਕਰਨੀ ਹੈ, ਤਾਂ ਇਹ ਸਭ ਹੋਣਾ ਹੀ ਹੈ। ਅੱਜ ਚੀਨ ਸਿਰਫ ਖਿਡੌਣੇ ਨਹੀਂ ਬਣਾ ਰਿਹਾ, ਉਹ ਸਿੱਖਾਂ ਦੇ ਕਕਾਰਾਂ ਤੋਂ ਲੈ ਕੇ ਗੁਰੂ ਸਾਹਿਬਾਨ ਦੀਆਂ ਰਬੜ ਤੋਂ ਲੈ ਕੇ ਧਾਤੂ ਦੀਆਂ ਮੂਰਤੀਆਂ ਵੀ ਬਣਾ ਰਿਹਾ ਹੈ ਤੇ ਸਿੱਖ ਖਰੀਦ ਵੀ ਰਹੇ ਨੇ। ਸਿੱਖ ਸ਼ਰੇਆਮ ਗੁਰੂ ਘਰਾਂ, ਜਿਨ੍ਹਾਂ ਵਿੱਚ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਲੈ ਲਓ, ਤਖਤ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਇਹਨਾਂ ਦੇ ਬਾਜ਼ਾਰਾਂ ਵਿੱਚ ਇਹ ਤਸਵੀਰਾਂ ਹਜ਼ਾਰਾਂ ਰੁਪਏ ਦੀਆਂ ਵੇਚ ਰਹੇ ਹਨ ਅਤੇ ਇਹ ਸਾਰਾ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੱਕ ਹੇਠਾਂ ਹੁੰਦਾ ਹੈ। ਦੂਜੇ ਪਾਸੇ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ ਪੜ੍ਹਨ ਵਾਲੇ ਚਲੀਹੇ ਅਤੇ ਚੁਪਹਿਰੇ ਕੱਟਣ ਤੇ ਆ ਗਏ ਹਨ। ਹੁਣ ਇਹ ਕਹਿਣਾ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਅੰਮ੍ਰਿਤ ਛਕਣ ਦੀ ਲੋੜ ਨਹੀਂ ਹੈ, ਨਿਤਨੇਮ ਦੀ ਲੋੜ ਨਹੀਂ ਹੈ, ਬਸ ਤੁਸੀਂ ਐਤਵਾਰ ਵਾਲੇ ਦਿਨ ਚੁਪਹਿਰਾ ਕੱਟ ਲਓ। ਹੁਣ ਮੈਨੂੰ ਲੱਗਦਾ ਹੈ ਕਿ ਜਲਦੀ ਸਿੱਖਾਂ ਵਿੱਚ, ਕਿਉਂਕਿ ਨਾਮਧਾਰੀ ਤਾਂ ਪਹਿਲਾਂ ਹੀ ਸਭ ਕੁਝ ਕਰਦੇ ਨੇ, ਧੂਣੀਆਂ, ਪੁੱਠੇ ਲਟਕਣਾ, ਬਰਫ਼ ਦੀਆਂ ਸਿੱਲੀਆਂ ਤੇ ਜਪਜੀ ਸਾਹਿਬ ਦੇ ਪਾਠ ਪੜ੍ਹਨੇ ਆਦਿ ਵੀ ਸ਼ੁਰੂ ਹੋ ਜਾਵੇਗਾ। ਜਿਵੇਂ ਕਿ ਅੱਜ ਕੱਲ੍ਹ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਤੁਹਾਡੇ ਘਰ ਵਿੱਚ ਕੋਈ ਮੁਸੀਬਤ ਆਉਂਦੀ ਹੈ ਤਾਂ ਜਪਜੀ ਸਾਹਿਬ ਦਾ ਇੱਕ ਹੋਰ ਪਾਠ ਪੜ੍ਹ ਲਓ, ਸੁਖਮਨੀ ਸਾਹਿਬ ਇੱਕ ਹੋਰ ਕਰ ਦਿਓ, ਆਪਣੇ ਬੱਚੇ ਵਾਸਤੇ ਇੱਕ ਹੋਰ ਜਪਜੀ ਸਾਹਿਬ ਪੜ੍ਹ ਦਿਓ। ਹੈਰਾਨਗੀ ਦੀ ਗੱਲ ਹੈ, ਅੰਮ੍ਰਿਤਸਰ ਵਿੱਚ ਪੈਦਾ ਹੋਣ ਦੇ ਬਾਵਜੂਦ ਅਸੀਂ ਕਦੇ ਇਹ ਸ਼ਬਦ ਨਹੀਂ ਸੁਣਿਆ ਸੀ ਕਿ ਚੁਪਹਿਰਾ ਵੀ ਕੋਈ ਸਿੱਖਾਂ ਦੇ ਵਿੱਚ ਸਿੱਖਾਂ ਨੇ ਕੱਟਿਆ ਹੋਵੇ। ਹਾਂ, ਇੰਨਾ ਜ਼ਰੂਰ ਹੈ ਕਿ ਅਸੀਂ ਪ੍ਰਭਾਤ ਫੇਰੀਆਂ, ਨਗਰ ਕੀਰਤਨ, ਕੀਰਤਨ ਦਰਬਾਰ, ਰਾਗ ਦਰਬਾਰ ਆਦਿ ਸ਼ਬਦ ਵੇਖੇ ਤੇ ਮਾਣੇ ਹਨ, ਪਰ ਜਿਸ ਤਰ੍ਹਾਂ ਨਾਲ ਸਿੱਖਾਂ ਦੀ ਮੁਹਾਨ ਚੁਪਹਿਰੇ ਵੱਲ ਮੋੜੀ ਗਈ ਹੈ, ਉਹ ਹੈਰਾਨ ਕਰਨ ਵਾਲੀ ਹੈ। ਬਾਬਾ ਦੀਪ ਸਿੰਘ ਜੀ ਨੂੰ ਮਨ ਇੱਛ ਫਲ ਦੇਣ ਵਾਲੇ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਗੁਰਬਾਣੀ ਨੂੰ ਜੀਵਨ ਜਾਚ ਦੀ ਬਜਾਏ ਮੰਤਰ ਜਾਪ ਬਣਾ ਕੇ ਧੜੱਲੇ ਨਾਲ ਵੇਚਿਆ ਜਾ ਰਿਹਾ ਹੈ। ਜਦੋਂ ਮੈਂ ਇਹ ਸਾਰਾ ਕੁਝ ਦੇਖਦਾ ਹਾਂ ਤਾਂ ਮੈਨੂੰ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਉਦਾਸੀਆਂ ਵਿੱਚ ਇੱਕ ਘਟਨਾ ਯਾਦ ਆਉਂਦੀ ਹੈ, ਜਦੋਂ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਪੀਰ ਹਮਜ਼ਾ ਗੌਸ ਨੂੰ ਮਿਲਦੇ ਨੇ। ਪਿੰਡ ਵਾਲੇ ਦੁਖੀ ਨੇ, ਕਿਉਂ? ਕਿਉਂਕਿ ਪੀਰ ਹਮਜ਼ਾ ਗੌਸ ਚਲੀਹਾ ਕੱਟ ਰਿਹਾ ਹੈ।
ਚਲੀਹਾ ਇਸ ਲਈ ਕੱਟ ਰਿਹਾ ਕਿਉਂਕਿ ਉਹਦਾ ਮੰਨਣਾ ਹੈ ਕਿ ਪਿੰਡ ਵਾਲਿਆਂ ਨੇ ਝੂਠ ਬੋਲਿਆ ਤੇ ਮੈਂ ਚਲੀਹਾ ਕੱਟ ਕੇ ਪੂਰੇ ਪਿੰਡ ਦਾ ਸਤਿਆਨਾਸ਼ ਕਰ ਦੇਣਾ, ਪਿੰਡ ਖਤਮ ਕਰ ਦੇਣਾ, ਤਬਾਹ ਕਰ ਦੇਣਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਸਰੀਰ ਨੂੰ ਕਸ਼ਟ ਦੇ ਕੇ, ਗਿਣਤੀਆਂ ਕਰਕੇ ਰੱਬ ਨੂੰ ਖੁਸ਼ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਉਹਨਾਂ ਨੂੰ ਸਮੇਂ ਦੀ ਬਰਬਾਦੀ ਅਤੇ ਰੱਬ ਦੇ ਨਾਲ ਸੌਦੇਬਾਜ਼ੀਆਂ ਦੱਸਦੇ ਹਨ। ਹੁਣ ਅਸੀਂ ਦੇਖਣਾ ਹੈ ਕਿ ਅਸੀਂ ਰੱਬ ਨਾਲ, ਗੁਰੂ ਨਾਲ ਸੌਦੇਬਾਜ਼ੀਆਂ ਕਰਨੀਆਂ ਹਨ ਜਾਂ ਅਸੀਂ ਗੁਰੂ ਦੀ ਖੁਸ਼ੀ ਲੈਣ ਦੇ ਲਈ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।